ਦੇਖੋ, ਤੁਸੀਂ ਦੇਖ ਰਹੇ ਹੋ ਕਿ ਡੱਲੇਵਾਲ ਸਾਹਿਬ ਇੱਥੇ ਭਰਤੀ ਹੋਏ ਨੇ ਔਰ ਕਿੰਨੇ ਬੱਚੇ, ਇੱਕ ਤਾਂ ਸਾਡਾ ਬੱਚਾ ਚਲੇ ਹੀ ਗਏ ਦੁਨੀਆ ਤੋਂ, ਨੌਜਵਾਨ ਬੱਚਾ ਸੀ, ਜਿਹੜੇ ਫੁੱਲ ਨੇ ਹਾਲੇ ਖਿੜਨਾ ਸੀ, ਖੁਸ਼ਬੂ ਵੰਡਣੀ ਸੀਗੀ।
ਸਾਈਡ ਤੇ ਮਾੜਾ ਜਿਹਾ ਫਰੇਮ ਘੱਟ ਜਾ।
ਇਹ ਕਿਸਾਨੀ ਦਾ ਸੰਘਰਸ਼ ਹੈ, ਇਹ ਕੋਈ ਸ਼ੌਕ ਨਾਲ ਨਹੀਂ ਕਰ ਰਹੇ, ਇਹ ਮਜਬੂਰੀ ਹੈ। ਸਰਕਾਰ ਦੀ ਡਿਊਟੀ ਬਣਦੀ ਹੈ ਕਿ ਬੈਠ ਕੇ ਗੱਲ ਕਰਕੇ ਜਿਹੜੇ ਮਸਲੇ ਨੇ ਉਹ ਹੱਲ ਕਰ ਦੇਣ, ਇੰਨਾ ਲੰਮਾ ਹੀ ਨਾ ਪਵੇ ਗੱਲ।
ਕੋਈ ਬਹੁਤੀ ਨਵੀਂ ਗੱਲ ਨਹੀਂ ਹੈ ਇਹ। ਸਾਡੇ ਤੇ ਪਤਾ ਨਹੀਂ ਕਿੰਨੀ ਵਾਰੀ ਇਹ ਜੇ ਅੱਥਰੂ ਗੋਲੇ ਸਿੱਟੇ ਗਏ ਨੇ, ਅੱਥਰੂ ਗੈਸ ਸਿੱਟਿਆ ਗਿਆ।
ਆਪਣੀ ਵੀਡੀਓ ਜਾਂਚ ਕਰਾਓ ਜਿਹਦੇ ਤੁਸੀਂ ਆਖਿਆ ਸੀ ਕਿ 22 ਫਸਲਾਂ ਦੇ 5 ਮਿੰਟ 'ਚ ਐਮਐਸਪੀ ਦੇਵਾਂਗੇ। ਕੈਬਨਿਟ ਦੀ ਹਿੱਸਾ ਅਨਮੋਲ ਗਗਨ ਮਾਨ ਕਹਿ ਰਹੀ ਸੀ ਕਿ ਸ਼ਾਮ ਤੇ ਐਮਐਸਪੀ ਦੇਵਾਂਗੇ, ਕੈਪਟਨ ਅਮਰਿੰਦਰ ਸਿੰਘ ਆਪਣਾ ਸੱਤਾ ਛੱਡਣ। ਅੱਜ ਸੱਤਾ ਦੇ ਤੁਸੀਂ ਪੂਰੇ ਸ਼ਕਤੀ ਨਾਲ ਸੱਤਾ ਤੁਹਾਡੇ ਹੱਥ ਦੇ ਵਿੱਚ ਹੈ, ਐਮਐਸਪੀ ਮਿਲ ਸਕਦੀ ਹੈ ਜੇ ਇੰਟੈਂਸ਼ਨ ਤੇ ਇੰਟੈਂਸ਼ਨ ਸਾਫ਼ ਹੋਵੇ। ਨਾ ਨੀਅਤ ਸਾਫ਼ ਹੈ, ਨਾ ਨੀਅਤ ਸਾਫ਼ ਹੈ, ਨਾ ਮਨਸ਼ਾ ਸਾਫ਼।
ਦੇਖੋ, ਪੰਜਾਬ ਦਾ, ਹਿੰਦੁਸਤਾਨ ਦਾ ਢਿੱਡ ਭਰਨ ਵਾਲਾ ਪੰਜਾਬ ਦਾ ਕਿਸਾਨ ਆ, ਜਿਹਨੂੰ ਅੰਨਦਾਤਾ ਕਿਹਾ ਜਾਂਦਾ। ਤੇ ਅੱਜ ਹੋ ਕੀ ਰਿਹਾ? ਉਹ ਆਪਣੇ ਹੱਕਾਂ ਦੇ ਖਾਤਰ, ਜਿਹੜਾ ਪੰਜਾਬ ਦਾ ਕਿਸਾਨ ਹਿੰਦੁਸਤਾਨ ਦਾ ਢਿੱਡ ਭਰਦਾ, ਉਹਨੂੰ ਆਪਣੇ ਹੱਕਾਂ ਦੇ ਖਾਤਰ ਗੋਲੀਆਂ ਖਾਣੀਆਂ ਪੈ ਰਹੀਆਂ ਨੇ। ਪਹਿਲਾਂ ਜੋ ਧਰਨਾ ਚੱਲਿਆ, ਮੁਜ਼ਾਹਰੇ ਚੱਲੇ, 700 ਦੇ ਕਰੀਬ ਉੱਥੇ ਸ਼ਹੀਦੀਆਂ ਹੋਈਆਂ। ਤੇ ਅੱਜ ਹੁਣ ਆਹ ਦੇਖੋ, ਨਵਾਂ ਸਾਡਾ 21 ਸਾਲ ਦਾ, 20-21 ਸਾਲ ਦਾ ਨੌਜਵਾਨ, ਉਹ ਕਿਸਾਨੀ ਸੰਘਰਸ਼ ਵਿੱਚ ਸੰਘਰਸ਼ ਕਰ ਰਿਹਾ ਸੀ, ਸ਼ਾਂਤਮਈ ਢੰਗ ਨਾਲ ਪ੍ਰੋਟੈਸਟ ਕਰ ਰਿਹਾ ਸੀ। ਉੱਥੇ ਹਰਿਆਣਾ ਪੁਲਿਸ ਵੱਲੋਂ ਗੋਲੀਆਂ ਮਾਰ ਕੇ, ਚਾਹੇ ਰਬੜ ਦੀ ਗੋਲੀ ਹੈ ਚਾਹੇ ਦੂਜੀ ਗੋਲੀ ਵੱਜੀ, ਵੱਜ ਕੇ ਉਹ ਧਰਤੀ ਤੋਂ ਉਹਦੀ ਸ਼ਹੀਦੀ ਹੋ ਗਈ ਆ।
ਤੁਸੀਂ ਆਪਣਾ ਪ੍ਰੋਟੈਸਟ ਕਰਨਾ, ਬੈਠੋ। ਦਿੱਲੀ ਦੇ ਵਿੱਚ ਕਿੰਨੇ ਲੋਕ ਬੈਠੇ ਨੇ ਪ੍ਰੋਟੈਸਟ ਤੇ, ਬਥੇਰੀ ਦੁਨੀਆ ਉੱਥੇ ਬੈਠੀ ਹੈ, ਤੇ ਉਹਨਾਂ ਨੂੰ ਕਹਿਣ ਵੀ ਆਹ ਜਗ੍ਹਾ ਦੇ ਤੁਹਾਨੂੰ, ਇੱਥੇ ਤੁਸੀਂ ਬੈਠ ਜਾਓ।
ਲੇਕਿਨ ਹੈਰਾਨੀ ਦੀ ਗੱਲ ਇਹ ਹੈ ਕਿ ਜੋ ਇਸ ਵਾਰੀ ਅੱਥਰੂ ਗੈਸ ਨੇ ਲੋਕਾਂ ਦੀ ਸਿਹਤ 'ਤੇ ਅਸਰ ਪਾਇਆ ਹੈ, ਇਹ ਤੋਂ ਪਹਿਲਾਂ ਕਿਤੇ ਵੀ ਇਸ ਤਰ੍ਹਾਂ ਦਾ ਅਸਰ ਨਹੀਂ ਪਿਆ। ਇਹਦਾ ਮਤਲਬ ਜਿਵੇਂ ਕਿਹਾ ਜਾ ਰਿਹਾ ਕਿ ਸਾਰਾ ਅੱਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਐਕਸਪਾਇਰੀ ਡੇਟ ਦੇ ਨੇ, ਉਹਨਾਂ ਦੇ ਨਾਲ ਇੱਧਰ ਵੀ ਮੈਂ ਤਾਂ ਸਮਝੂੰਗਾ ਕਿ ਹਥਿਆਰ ਉਹੋ ਜਿਹਾ ਵਰਤਿਆ ਜਾ ਰਿਹਾ ਹੈ ਜਿਹੜਾ ਵਰਤਿਆ ਜਾਣਾ ਵਾਜਬ ਨਹੀਂ ਹੈ ਇੱਥੇ।
ਮੈਨੂੰ ਲੱਗਦਾ ਕਿ ਸੂਬਾ ਸਰਕਾਰ ਦਾ ਕਿਸੇ ਨਾਲ ਕੋਈ ਵੀ ਸੰਵੇਦਨਸ਼ੀਲਤਾ ਨਹੀਂ ਹੈ, ਨਾ ਸੂਬਾ ਸਰਕਾਰ ਸੀਰੀਅਸ ਇਸ ਗੱਲ ਤੇ ਸੰਜੀਦਾ ਹੈ। ਸੂਬਾ ਸਰਕਾਰ ਕੇਵਲ ਲੋਕ ਸਭਾ ਦੇ ਵਿੱਚ ਇਸ ਮੁੱਦੇ ਨੂੰ ਭੁਲਾਉਣਾ ਚਾਹੁੰਦੀ ਹੈ। ਸੂਬਾ ਸਰਕਾਰ ਚਾਹੇ ਉਹਦੇ ਨੌਜਵਾਨ ਜਾਵੇ, ਗੱਡੀਆਂ ਭੰਨੀ ਜਾਣ। ਹੈਰਾਨੀ ਦੀ ਗੱਲ ਹੈ, ਬਾਬੇ ਨਾਨਕ ਦੀ ਧਰਤੀ ਤੇ, ਪੰਜਾਬ ਦੀ ਧਰਤੀ ਤੇ ਲੰਗਰ ਜਦੋਂ ਤਾਮਿਲਨਾਡੂ 'ਚ ਲੱਗਦੇ ਨੇ, ਬੰਗਲਾਦੇਸ਼ ਰੋਹਿੰਗਿਆ ਦੇ ਲੱਗਦੇ ਨੇ, ਉਦੋਂ ਲੰਗਰ ਜਾਂਦੇ ਹੋਏ ਪੰਜਾਬ ਦੇ ਸਰਕਾਰ ਦੀ ਗੱਡੀਆਂ ਤੇ ਲੰਗਰ ਲੋਕ ਲੈ ਕੇ ਜਾਂਦੇ ਨੇ। ਉਹ ਸਰਕਾਰਾਂ ਲੰਗਰ ਰੋਕ ਕੇ ਆਪਣੀ ਮਨਸ਼ਾ ਜ਼ਾਹਰ ਕਰਦੇ ਕਿ ਸਰਕਾਰ ਨਾ ਲੋਕਾਂ ਦੀ ਹੈ, ਨਾ ਲੋਕ ਹਿੱਤਾਂ ਦੀ ਹੈ ਤੇ ਨਾ ਲੋਕਾਂ ਦੀ ਰਾਖੀ।
ਸੋ ਮੈਂ ਸਮਝਦਾ ਕਿ ਨੌਜਵਾਨ ਬੜਾ ਇਸ ਗੱਲ ਤੇ ਗੁੱਸਾ punjab sarkar ਤੇ ਵੀ ਆ ਤੇ ਕੇਂਦਰ ਸਰਕਾਰ ਤੇ ਵੀ ਆ। ਦੇਖੋ, ਜਿਹੜੀ MSP ਆ, MSP ਸਾਡਾ ਹੱਕ ਆ, ਕਿਉਂਕਿ ਅਸੀਂ ਪੰਜਾਬ ਦਾ ਪਾਣੀ ਖਰਾਬ ਕਰ ਲਿਆ, ਪੰਜਾਬ ਦਾ ਹਵਾ ਖਰਾਬ ਕਰ ਲਈ। ਸੋ ਜਿਨ੍ਹਾਂ ਨੂੰ ਜਦੋਂ ਲੋੜ ਸੀ ਹਿੰਦੁਸਤਾਨ ਨੂੰ ਗ੍ਰੀਨ ਕ੍ਰਾਂਤੀ ਕਹਿੰਦੇ ਸੀ, ਉਦੋਂ ਪੰਜਾਬ ਦੇ ਲੋਕਾਂ ਨੇ ਢਿੱਡ ਭਰਿਆ, ਕਿਸਾਨਾਂ ਨੇ। ਅੱਜ ਆਪਣੇ ਹੱਕਾਂ ਵਾਸਤੇ MSP ਮੰਗ ਰਹੇ ਤੇ ਗੋਲੀਆਂ ਮਾਰੀਆਂ ਜਾ ਕੁੱਟਿਆ ਜਾ ਰਿਹਾ। ਸੋ ਮੈਂ ਸਮਝਦਾ ਕਿ ਨੌਜਵਾਨਾਂ ਦਾ punjab sarkar ਪ੍ਰਤੀ ਗੁੱਸਾ ਇਸ ਗੱਲ ਦਾ ਕਿ ਜਿਹੜੀ ਭਗਵੰਤ ਮਾਨ ਕਹਿੰਦਾ ਸੀ ਕਿ ਅਸੀਂ ਸੱਥਾਂ ਚੱਲਣ ਵਾਲੀ ਸਰਕਾਰ ਆ, ਕਿਸਾਨੀ ਅੰਦੋਲਨ ਦੀ ਸਰਕਾਰ ਆ, ਤੇ ਤੁਹਾਡੇ ਸਾਹਮਣੇ ਅੱਜ ਪੰਜਾਬ ਦਾ CM ਆਪਣੇ ਪੰਜਾਬ ਸਟੇਟ ਦੇ ਵਿੱਚ ਬੈਰੀਕੇਡ ਲਾ ਕੇ haryanapolice punjab 'ਚ ਆ ਕੇ ਨੌਜਵਾਨਾਂ ਨੂੰ ਕੁੱਟ ਕੇ ਗੋਲੀਆਂ ਮਾਰ ਕੇ ਮਾਰ ਰਹੀ ਹੈ, ਮਸ਼ੀਨਰੀ ਦਾ ਤੋੜ ਭੰਨ ਕਰ ਗਈ ਆ। ਸਾਡਾ CM ਕੋਈ ਵਕੀਲ ਬਣ ਕੇ ਆਪਣਾ ਪੱਖ ਨਹੀਂ ਪੇਸ਼ ਕਰ ਰਿਹਾ। ਸੋ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਉਹ ਜਾ ਕੇ ਸੈਂਟਰ ਨਾਲ ਗੱਲ ਕੀਤੀ ਜਾਵੇ, ਜਿੱਥੇ ਬਾਕੀ ਪਾਰਟੀਆਂ ਕਰ ਰਹੀਆਂ ਨੇ, ਕਿਸਾਨ ਜਥੇਬੰਦੀਆਂ ਕਰ ਰਹੀਆਂ ਨੇ, ਸਟੈਂਡ ਲੈਣਾ ਚਾਹੀਦਾ ਉਹਨਾਂ ਨੂੰ ਇਸ ਗੱਲ ਤੇ।
ਤੇ ਇਹ ਜਾਣ ਬੁੱਝ ਕੇ ਸਰਕਾਰ ਮਤਲਬ ਜਿਵੇਂ ਕਹਿੰਦੇ ਵੀ ਉਹ ਕਰਨ ਵਾਲੀ ਗੱਲ ਹੈਗੀ, ਤੇ ਇਹਨਾਂ ਨੂੰ ਮਾੜਾ ਕਹਿਣਾ, ਅਸੀਂ ਜੇ YouTube ਤੇ ਹੋਰ ਤੇ ਦੇਖਦੇ ਵੀ ਕਿੰਨਾ ਕੁਛ ਇਹਨਾਂ ਬਾਰੇ ਮਾੜਾ ਕਿਹਾ ਜਾਂਦਾ। ਇਹਨਾਂ 'ਚ ਦੇਖੀ ਵੀ ਕਿੰਨੇ ਕਿੰਨੇ ਬੰਦੇ ਜਿੰਨੇ ਇੰਟੈਲੀਜੈਂਟ ਇਹ ਨੇ, ਜੋ ਰੈਵੋਲੂਸ਼ਨ ਇਹਨਾਂ ਨੇ ਲਿਆਂਦਾ। ਕੋਈ ਟਾਈਮ ਸੀ ਦੇਖੋ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ, ਸ਼੍ਰੀ ਲਾਲ ਬਹਾਦਰ ਸ਼ਾਸਤਰੀ ਲਿਖ ਕੇ ਗਏ ਸੀ ਕਿ ਸਾਨੂੰ ਦੂਜੇ ਮੁਲਕਾਂ ਦੇ ਵਿੱਚ ਅਮਰੀਕਾ ਜਾ ਕੇ ਅੱਖਾਂ ਨੀਵੀਆਂ ਕਰਨੀਆਂ ਪੈਂਦੀਆਂ, ਕਿਉਂਕਿ ਸਾਡੇ ਕੋਲ ਕਣਕ ਵੀ ਖਾਣ ਨੂੰ ਹੈ ਨਹੀਂ। ਉੱਥੇ ਸਾਨੂੰ ਲੰਗਰ ਲਾਉਣੇ ਪੈਣਗੇ, ਉੱਥੇ ਸਾਨੂੰ ਰਹਿਣਾ ਪਊਗਾ, ਸਾਨੂੰ ਉੱਥੇ ਟੈਂਟ ਲਾਉਣੇ ਪੈਣਗੇ, ਰਹਿਣ ਦਾ ਇੰਤਜ਼ਾਮ ਕਰਨਾ ਪਊਗਾ, ਸਾਨੂੰ ਉੱਥੇ ਹਸਪਤਾਲ ਖੋਲ੍ਹਣਾ ਪਊਗਾ, ਸਾਨੂੰ ਟਰਾਂਸਪੋਰਟ ਦੀ ਲੋੜ ਪਊਗੀ, ਉਹ ਵੀ ਕਰਾਂਗੇ। ਪਹਿਲਾਂ ਵੀ ਉੱਥੇ ਕੀਤਾ ਤੇ ਇੱਥੇ ਵੀ ਅਸੀਂ ਹਰ ਚੀਜ਼ ਕਰਾਂਗੇ। ਇਹ ਫੈਸਿਲਿਟੀ ਕਰਨਾ ਇਹ ਤਾਂ ਸਾਡੀ ਡਿਊਟੀ ਬਣਦੀ ਹੈ, ਫਰਜ਼ ਬਣਦਾ। ਜੇ ਅਸੀਂ 3500 ਕਿਲੋਮੀਟਰ 'ਤੇ ਜਾ ਕੇ ਤਾਮਿਲਨਾਡੂ ਦੇ ਵਿੱਚ ਲਾ ਸਕਦੇ ਹਾਂ ਤਾਂ ਇੱਥੇ ਕਿਉਂ ਨਹੀਂ ਲਾਵਾਂਗੇ?
ਕਿਸਾਨ ਆਗੂਆਂ ਦੇ ਨਾਲ ਕੀ ਕੁਝ ਗੱਲਬਾਤ ਹੋਈ ਹੈ?
ਦੇਖੋ, ਤੁਸੀਂ ਦੇਖ ਰਹੇ ਹੋ ਕਿ ਡੱਲੇਵਾਲ ਸਾਹਿਬ ਇੱਥੇ ਭਰਤੀ ਹੋਏ ਨੇ ਔਰ ਕਿੰਨੇ ਬੱਚੇ, ਇੱਕ ਤਾਂ ਸਾਡਾ ਬੱਚਾ ਚਲੇ ਹੀ ਗਏ ਦੁਨੀਆ ਤੋਂ, ਨੌਜਵਾਨ ਬੱਚਾ ਸੀ, ਜਿਹਦੇ ਫੁੱਲ ਨੇ ਹਾਲੇ ਖਿੜਨਾ ਸੀ, ਖੁਸ਼ਬੂ ਵੰਡਣੀ ਸੀਗੀ। ਇਹ ਕਿਸਾਨੀ ਦਾ ਸੰਘਰਸ਼ ਹੈ, ਇਹ ਕੋਈ ਸ਼ੌਕ ਨਾਲ ਨਹੀਂ ਕਰ ਰਹੇ, ਇਹ ਮਜਬੂਰੀ ਹੈ। ਸਰਕਾਰ ਦੀ ਡਿਊਟੀ ਬਣਦੀ ਹੈ ਕਿ ਬੈਠ ਕੇ ਗੱਲ ਕਰਕੇ ਜਿਹੜੇ ਮਸਲੇ ਨੇ ਉਹ ਹੱਲ ਕਰ ਦੇਣ, ਇੰਨਾ ਲੰਮਾ ਹੀ ਨਾ ਪਵੇ ਗੱਲ। ਫਿਰ ਪ੍ਰੋਟੈਸਟ ਕਰਨਾ ਤਾਂ ਹਰ ਬੰਦੇ ਦਾ ਫਰਜ਼ ਹੈ, ਕੋਈ ਬੰਦਾ ਵੀ ਕਰਦਾ। ਰੋਜ਼ ਕਿੰਨੀਆਂ ਜਥੇਬੰਦੀਆਂ ਆਪਾਂ ਦੇਖਦੇ ਹਾਂ ਕਿੰਨੇ ਪ੍ਰੋਟੈਸਟ ਕਰਦੇ ਨੇ, ਤੇ ਉਹਨਾਂ ਨੂੰ ਜਗ੍ਹਾ ਦੇਣੀ, ਉਹਨਾਂ ਨੂੰ ਫੈਸਿਲਿਟੀ ਦੇਣੀ ਬਲਕਿ ਸਰਕਾਰ ਦੀ ਡਿਊਟੀ ਬਣਦੀ ਹੈ। ਪਰ ਉਹਦੀ ਬਜਾਏ ਤੇ ਗੈਸ ਛੱਡੀ ਜਾਂਦੀ ਹੈ, ਗੋਲੀਆਂ ਚਲਾਈਆਂ ਜਾਂਦੀਆਂ ਰਬੜ ਦੀਆਂ, ਤੇ ਕਿੰਨਾ ਨੁਕਸਾਨ। ਬੁਲਡੋਜ਼ਰ ਲਿਆਂਦੇ ਜੀ, ਫਲਾਣਾ ਲਿਆਂਦਾ ਜੀ, ਉਹ ਲਿਆਉਣ ਦੀ ਲੋੜ ਕਿਉਂ ਪਈ? ਲੋੜ ਹੀ ਨਹੀਂ ਪੈਂਦੀ। ਜੇ ਉਹਨਾਂ ਨੂੰ ਕਹਿਣ ਵੀ ਹਾਂ ਯਾਰ ਤੁਸੀਂ ਆਪਣਾ ਪ੍ਰੋਟੈਸਟ ਕਰਨਾ ਬੈਠੋ। ਦਿੱਲੀ ਦੇ ਵਿੱਚ ਕਿੰਨੇ ਲੋਕ ਬੈਠੇ ਨੇ ਪ੍ਰੋਟੈਸਟ 'ਤੇ, ਬਥੇਰੀ ਦੁਨੀਆ ਉੱਥੇ ਬੈਠੀ ਹੈ, ਤੇ ਉਹਨਾਂ ਨੂੰ ਕਹਿਣ ਵੀ ਆਹ ਜਗ੍ਹਾ ਦੇ ਦਿੱਤੀ ਤੁਹਾਨੂੰ, ਇੱਥੇ ਤੁਸੀਂ ਬੈਠ ਜਾਓ। ਤੇ ਇਹ ਜਾਣ ਬੁੱਝ ਕੇ ਸਰਕਾਰ ਮਤਲਬ ਜਿਵੇਂ ਕਹਿੰਦੇ ਵੀ ਉਹ ਕਰਨ ਵਾਲੀ ਗੱਲ ਹੈਗੀ, ਤੇ ਇਹਨਾਂ ਨੂੰ ਮਾੜਾ ਕਹਿਣਾ, ਅਸੀਂ ਜੇ YouTube ਤੇ ਹੋਰ ਤੇ ਦੇਖਦੇ ਵੀ ਕਿੰਨਾ ਕੁਛ ਇਹਨਾਂ ਬਾਰੇ ਮਾੜਾ ਕਿਹਾ ਜਾਂਦਾ। ਇਹਨਾਂ 'ਚ ਦੇਖੀ ਵੀ ਕਿੰਨੇ ਕਿੰਨੇ ਬੰਦੇ ਜਿੰਨੇ ਇੰਟੈਲੀਜੈਂਟ ਇਹ ਨੇ, ਜੋ ਰੈਵੋਲੂਸ਼ਨ ਇਹਨਾਂ ਨੇ ਲਿਆਂਦਾ। ਕੋਈ ਟਾਈਮ ਸੀ ਦੇਖੋ ਜਦੋਂ ਪੰਡਿਤ ਜਵਾਹਰ ਲਾਲ ਨਹਿਰੂ, ਸ਼੍ਰੀ ਲਾਲ ਬਹਾਦਰ ਸ਼ਾਸਤਰੀ ਲਿਖ ਕੇ ਗਏ ਸੀ ਕਿ ਸਾਨੂੰ ਦੂਜੇ ਮੁਲਕਾਂ ਦੇ ਵਿੱਚ ਅਮਰੀਕਾ ਜਾ ਕੇ ਅੱਖਾਂ ਨੀਵੀਆਂ ਕਰਨੀਆਂ ਪੈਂਦੀਆਂ, ਕਿਉਂਕਿ ਸਾਡੇ ਕੋਲ ਕਣਕ ਵੀ ਖਾਣ ਨੂੰ ਹੈ ਨਹੀਂ, ਇੰਨੀ ਸਾਨੂੰ ਦਿੱਕਤ ਹੈ। ਪਰ ਪੰਜਾਬ ਵਾਲਿਆਂ ਨੇ ਇੱਕ ਰੈਵੋਲੂਸ਼ਨ ਲਿਆਂਦਾ ਹੈ। ਅਮਰੀਕਾ ਤੋਂ ਮੈਕਸੀਕਨ ਕਣਕ ਮੰਗਾਈ ਸੀ, ਲਾਲ ਕਣਕ ਮੰਗਾਈ ਸੀ, ਉਹ ਤੋਂ ਬਾਅਦ ਰੈਵੋਲੂਸ਼ਨ ਆਇਆ। ਅੱਜ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਕੋਲ ਕਣਕ ਵੀ ਸਰਪਲਸ ਹੈ, ਸਾਡੇ ਕੋਲ ਪੈਡੀ ਵੀ ਸਰਪਲਸ ਹੈ। ਇਹ ਕਿਉਂ ਹੋਈ ਹੈ? ਇਹ ਕਿਸਾਨਾਂ ਦੀ ਮਿਹਨਤ ਹੈ। ਅੱਜ ਆਪਾਂ ਕੋਈ ਇਹਦਾ ਹੀ ਕੋਈ ਜਾਤੀ ਗੱਲ, ਆਪਾਂ MSP ਕਹਿ ਰਹੇ ਹਾਂ ਕਿ ਘੱਟੋ ਘੱਟ ਬੰਦੇ ਨੂੰ ਇਹ ਪਤਾ ਲੱਗ ਜਾਏ ਕਿ ਮੇਰੀ ਫਸਲ ਫਲਾਣੇ ਭਾਅ 'ਤੇ ਵਿਕਣੀ ਹੈ, ਉਹਦੇ ਹਿਸਾਬ ਨਾਲ ਉਹ ਬੀਜ ਲਵੇ। ਜਿਹੜੀ ਕਿਤੇ ਉਹਨਾਂ ਨੂੰ ਲੱਗਦੀ ਹੈ ਕਿ ਵੀ ਨਾ ਹੋਊਗਾ। ਹੁਣ ਕਈ ਵਾਰ ਤੁਸੀਂ ਦੇਖਦੇ ਹੋ ਆਲੂ 30 ਰੁਪਏ ਕਿਲੋ ਵੀ ਹੋ ਜਾਂਦੇ ਨੇ, 2 ਰੁਪਏ ਕਿਲੋ ਵੀ ਹੋ ਜਾਂਦੇ ਨੇ। ਹੁਣ 2 ਰੁਪਏ ਕਿਲੋ ਨੂੰ ਕਿਵੇਂ ਵਾਰਾ ਖਾਊਗਾ? ਤਾਂ ਕਿ ਬੰਦਾ ਆਪਣੇ ਆਪ ਤੇ ਆ ਜਾਏ, ਨਹੀਂ ਤਾਂ ਉਹਨਾਂ ਦਾ ਆਪਣਾ ਜਿਹੜੀ ਜ਼ਮੀਨ ਵੇਚਣ ਵਾਲੀ ਗੱਲ ਆ ਜਾਂਦੀ ਹੈ। ਆਪਾਂ ਦੇਖਦੇ ਕਿਸਾਨ ਕਿੰਨੇ ਸੁਸਾਈਡ ਕਰ ਰਹੇ ਨੇ ਰੋਜ਼। ਇੱਕ ਇਹੀ ਕਾਰਨ ਹੈ ਕਿ ਉਹਨਾਂ ਕੋਲ MSP ਹੈ ਨਹੀਂ। ਜੇ MSP ਹੋਵੇ ਤਾਂ ਫਿਰ ਬੰਦਾ ਆਪਣੇ ਹਿਸਾਬ ਕਿਤਾਬ ਨਾਲ ਕਰ ਲੈਂਦਾ। ਸੋ ਡੱਲੇਵਾਲ ਸਾਹਿਬ ਦੀ ਖਬਰ ਲੈ ਕੇ ਆਏ ਹਾਂ ਤੇ ਚੜ੍ਹਦੀ ਕਲਾ 'ਚ ਨੇ ਉਹ। ਉਹ ਕਹਿੰਦੇ ਦੇਖੋ ਬਜ਼ੁਰਗ ਤਾਂ ਹੈਗੇ ਨੇ, ਇਹਦੇ ਕੋਈ ਦੋ ਰਾਏ ਨਹੀਂ, ਬਜ਼ੁਰਗ ਨੇ, ਫਿਰ ਵੀ ਇੰਨੀ ਮਿਹਨਤ ਕਰਨਾ, ਦਿਨ ਰਾਤ ਲੱਗੇ ਹੋਏ ਨੇ ਉੱਥੇ ਰਹਿਣਾ। ਪਹਿਲਾਂ ਦਿੱਲੀ ਵੀ ਤਕਰੀਬਨ 13 ਮਹੀਨੇ ਰਹੇ ਉਹ। ਅੱਜ ਜੋ ਹਾਲਾਤ ਪੈਦਾ ਕਰਤੇ ਉਹ ਸਭ ਤੋਂ ਮਾੜੀ ਗੱਲ ਹੈ। ਸੋ ਮੈਂ ਸਰਕਾਰ ਨੂੰ ਬੇਨਤੀ ਕਰਦਾ, punjab sarkar ਨੂੰ ਬੇਨਤੀ ਕਰਦਾ, ਸੈਂਟਰ ਸਰਕਾਰ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਬੈਠ ਕੇ ਇਹਨਾਂ ਨਾਲ ਗੱਲ ਕਰਕੇ ਜੋ ਮਸਲੇ ਨੇ ਆਪਾਂ ਹੱਲ ਕਰ ਲਈਏ।
ਤੇ ਜਿਹੜੇ ਨੌਜਵਾਨ ਸ਼ੁਭਕਰਨ ਦੀ ਡੈਥ ਹੋਈ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ FIR ਜਿਹੜੀ ਹੈ ਉਹ 302 ਦੀ ਕਿੰਨਾ ਕਿੰਨਾ ਤੇ ਹੋਣੀ ਚਾਹੀਦੀ?
ਦੇਖੋ, ਜਿਹੜੇ ਵੀ ਇਨਵੋਲਵ ਨੇ ਉਹ ਹੋਣੀ ਚਾਹੀਦੀ ਹੈ। ਉਹਦੇ ਨਾਲ ਉਹਨੂੰ ਸ਼ਹੀਦ ਦਾ ਦਰਜਾ ਵੀ ਦੇਣਾ ਚਾਹੀਦਾ ਹੈ, ਉਹਦੇ ਨਾਲ ਉਹਨੂੰ ਫਾਈਨੈਂਸ਼ੀਅਲੀ ਮਦਦ ਵੀ ਕਰਨੀ ਚਾਹੀਦੀ ਹੈ, ਨੌਕਰੀ ਵੀ ਦੇਣੀ ਚਾਹੀਦੀ ਹੈ। ਔਰ ਮੈਨੂੰ ਉਮੀਦ ਹੈ ਕਿ ਇਹ ਸਾਰੀਆਂ ਚੀਜ਼ਾਂ ਹੋਣਗੀਆਂ।
ਸਰ, ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ ਕਿ ਪੰਜਾਬ ਦੀ ਟੈਰੀਟਰੀ ਦੇ ਵਿੱਚ ਆ ਕੇ ਜਿਹੜਾ ਹੈਗਾ ਹਰਿਆਣਾ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਤਸ਼ੱਦਦ ਢਾਇਆ ਗਿਆ ਹੈਗਾ, ਕਿ ਇਹਦੀ punjab sarkar ਨੂੰ ਸੰਗਿਆਨ ਲੈਣਾ ਚਾਹੀਦਾ ਹੈਗਾ? ਇਸ ਦੇ ਉੱਤੇ ਕੋਈ ਕਾਰਵਾਈ?
ਦੇਖੋ, ਇਹਦੇ 'ਚ ਮੈਂ ਤਾਂ ਕਹਿੰਦਾ punjab sarkar ਦੀ ਵੀ ਨਲਾਇਕੀ ਹੈ। ਉਹਨੂੰ ਕਹਿਣਾ ਚਾਹੀਦਾ ਸੀ ਪਹਿਲੇ ਦਿਨ ਵੀ ਜਿੰਨਾ ਚਿਰ ਸਾਡੇ ਇੱਥੇ ਬੈਠੇ ਨੇ, ਜਦੋਂ ਤੁਹਾਡਾ ਬਾਰਡਰ ਕ੍ਰਾਸ ਕਰਨਗੇ ਤੁਸੀਂ ਜੋ ਮਰਜ਼ੀ ਕਰੋ, ਜਦੋਂ ਤੁਹਾਡੀ ਬਾਉਂਡਰੀ ਦੇ ਵਿੱਚ ਆ ਗਏ ਜੋ ਮਰਜ਼ੀ ਕਰ ਲਓ। ਇਹਦਾ ਆਪਾਂ ਦੂਏ ਜ਼ਿਲ੍ਹੇ 'ਚ ਨਹੀਂ ਵੜਨ ਦਿੰਦੇ ਪੁਲਿਸ ਨੂੰ। ਜੇ ਇੱਥੇ ਸੰਗਰੂਰ ਜ਼ਿਲ੍ਹੇ ਦੀ ਪੁਲਿਸ ਨੇ ਆਉਣਾ ਹੋਵੇ ਪਟਿਆਲੇ, ਤਾਂ ਪਟਿਆਲੇ ਦੀ ਪੁਲਿਸ ਪੁੱਛ ਪੁੱਛ ਕੇ ਆਉਂਦੀ ਹੈ ਉਹਨਾਂ ਨੂੰ। ਇਹ ਥੋੜ੍ਹਾ ਅੱਥਰੂ ਗੈਸ ਛੱਡ ਰਹੇ ਨੇ। ਇਹ ਤਾਂ punjab sarkar ਦੀ ਮੈਂ ਕਹਿੰਦਾ ਨਲਾਇਕੀ ਹੈ। ਉਹਨਾਂ ਨੂੰ ਗੱਲ ਕਰਨੀ ਚਾਹੀਦੀ ਹੈ। ਗੱਲ ਤਾਂ ਕਰ ਸਕਦੇ ਨੇ ਉਹ ਚੀਫ ਮਿਨਿਸਟਰ ਨਾਲ ਗੱਲ ਕਰਨ, ਉਹ ਆਪਣੇ DGP ਨਾਲ ਗੱਲ ਕਰਨ, ਆਪਸ ਵਿੱਚ ਬੈਠ ਕੇ ਗੱਲ ਕਰਨ ਵੀ ਸਾਡੇ 'ਚ ਨਹੀਂ ਆਉਣਾ ਤੁਸੀਂ। ਜਦੋਂ ਤੁਹਾਡੇ 'ਚ ਬਾਉਂਡਰੀ ਤੁਹਾਡੇ ਨਾਕੇ ਤੋੜ ਕੇ ਗਾਹਾਂ ਲੰਘੇ, ਜੋ ਮਰਜ਼ੀ ਤੁਸੀਂ ਕਰ ਲਿਓ, ਪਰ ਸਾਡੇ ਸਟੇਟ ਦੇ ਵਿੱਚ ਆ ਕੇ ਤੁਸੀਂ ਕਿਉਂ ਜ਼ਿਆਦਤੀ ਕਰਦੇ?
ਸਰ, ਇੱਕ ਬੰਦੇ ਦੀ ਡੈਥ ਹੋ ਗਈ ਸੀ ਉਹ, ਪਰ ਹਰਿਆਣਾ ਜਿਹੜੇ ਗਵਰਨਮੈਂਟ ਵੱਲੋਂ ਇੱਕ ਜਿਹੜਾ ਹੈਗਾ ਟਵੀਟ ਕਰਿਆ ਗਿਆ ਸੀਗਾ ਕਿ ਉਹਦੇ ਵਿੱਚ ਕਹਿੰਦੇ ਆ ਕਿ ਕਿਸੇ ਦੀ ਡੈਥ ਨਹੀਂ ਹੋਈ, ਜਦਕਿ ਇੱਕ ਨੌਜਵਾਨ ਦੀ ਗੋਲੀ ਲੱਗਣ ਕਰਕੇ ਡੈਥ ਹੋਈ।
ਦੇਖੋ, ਡੈਥਾਂ ਤਾਂ ਤਿੰਨ ਹੋ ਗਈਆਂ।
ਜੀ।
ਇਹ ਨੌਜਵਾਨ ਦੀ ਡੈਥ ਗੋਲੀ ਨਾਲ ਹੋਈ ਹੈ ਤੇ ਕਿੰਨੇ ਫੱਟੜ ਹੋ ਗਏ, ਕਿੰਨੇ ਫੱਟੜ ਹੋ ਗਏ, ਇਹਨਾਂ ਦੇ ਸਾਰੇ ਪਰਚੇ ਹੋਣੇ ਚਾਹੀਦੇ ਤਾਂ ਕਿ ਅੱਗੇ ਵਾਸਤੇ ਘੱਟੋ ਘੱਟ ਸੁਲਝ ਜਾਣ। ਇੰਨੀ ਜ਼ਿਆਦਤੀ ਕਰਨੀ, ਇੰਨਾ ਧੱਕਾ ਕਰਨਾ, ਇਹ ਤਾਂ ਬਹੁਤ ਹੀ ਵਧੀਆ ਗੱਲ ਨਹੀਂ ਹੈ।
ਮੈਂ ਤਾਂ punjab sarkar ਨੂੰ ਬੇਨਤੀ ਕਰੂੰਗਾ ਵੀ ਤੁਸੀਂ ਇਦਾਂ ਦੀ ਗੱਲਾਂ ਨਾ ਕਰੋ। ਇਹ ਦੂਜੀ ਸਟੇਟ ਦੀ ਗੱਲ ਹੈ, ਇਹ ਤਮਾਸ਼ਾ ਦੇਖ ਰਹੇ ਨੇ, ਇਹ ਤਾਂ ਕੋਈ ਵਧੀਆ ਗੱਲ ਨਹੀਂ ਹੈ।
ਮੋਦੀ ਸਾਹਿਬ ਨਾਲ ਤੁਸੀਂ ਮਿਲੇ ਸੀ, ਕੀ ਵਿਚਾਰ ਚਰਚਾ ਹੋਈ?
ਮੈਂ ਅਮਿਤ ਸ਼ਾਹ ਨੂੰ ਮਿਲਿਆ ਸੀਗਾ। ਉੱਥੇ ਮੇਨ ਗੱਲ ਇਹ ਹੋਈ ਸੀਗੀ ਕਿ ਵੀ ਦੇਖੋ, ਕਿਸਾਨਾਂ ਨੇ ਪਹਿਲਾਂ 13 ਮਹੀਨੇ ਸੰਘਰਸ਼ ਕੀਤਾ ਹੈ, ਤੁਸੀਂ ਇਹਨਾਂ ਨਾਲ ਵਾਅਦਾ ਕੀਤਾ ਸੀ ਕਿ ਵੀ ਅਸੀਂ ਆਹ ਆਹ ਮੰਗਾਂ ਤੁਹਾਡੀਆਂ ਮੰਨ ਲਾਂਗੇ, ਤੇ ਹੁਣ ਜੇ ਮੰਗਾਂ ਮੰਨ ਲਓ ਤਾਂ ਇਹ ਸੰਘਰਸ਼ ਖਤਮ ਹੋ ਜਾਊਗਾ। ਆਪਾਂ ਇਹਨੂੰ ਗੱਲ ਖਤਮ ਕਰ ਲਈਏ। ਪਹਿਲਾਂ ਵੀ ਬਹੁਤ ਬੜਾ ਨੁਕਸਾਨ ਹੋਇਆ, 700 ਕੈਜੁਅਲਟੀ ਹੋਈ, 700 ਬੰਦਾ ਸਾਡਾ ਮਾਰਿਆ ਗਿਆ ਸੀ ਉਦੋਂ।
ਤੇ ਤੁਹਾਨੂੰ ਲੱਗਦਾ ਹੈ ਟੇਬਲ ਟਾਕ ਦੇ ਨਾਲ ਜਿਹੜਾ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਇੱਕ ਪਾਸੇ ਜਿਹੜਾ ਹੈਗਾ ਇਹ ਸੰਘਰਸ਼ ਜਿਹੜਾ ਕਾਫੀ ਮਤਲਬ ਕਿ ਤੇਜ਼ ਹੁੰਦਾ ਜਾ ਰਿਹਾ ਹੈਗਾ, ਜਿਹਦੇ 'ਚ ਨੌਜਵਾਨਾਂ ਦੀ ਡੈਥ ਹੋਈ ਹੈ?
ਦੇਖੋ, ਇਹ ਹੋਰ ਹੋਰ ਇਹ ਤੋਂ ਗਾਹਾਂ ਫਿਰ ਹੋਰ ਗੱਲਾਂ ਚੱਲਦੀਆਂ ਜਾਣਗੀਆਂ, ਹੋਰ ਨੁਕਸਾਨ ਹੋਊਗਾ, ਸਰਕਾਰ ਦਾ ਵੀ ਨੁਕਸਾਨ ਹੋਊਗਾ ਤੇ ਲੋਕਾਂ ਦਾ ਵੀ ਨੁਕਸਾਨ ਹੋਊਗਾ, ਖੇਤੀ ਦਾ ਵੀ ਨੁਕਸਾਨ ਹੋਊਗਾ। ਜੇ ਬੈਠ ਜਾਈਏ ਆਪਾਂ, ਹਰ ਚੀਜ਼ ਦਾ ਹੱਲ ਹੈ, ਬੈਠ ਕੇ ਹੱਲ ਹੋਣਾ ਚਾਹੀਦਾ। ਬੈਠ ਕੇ ਇੱਕ ਵਾਰ ਨਿਬੇੜ ਲੈਣ ਇਹ, ਫਿਰ ਤਾਂ ਦੇਖੋ ਜੇ ਕੋਈ ਗੱਲ ਨੇੜੇ ਲਾਉਣਗੇ ਫਿਰ ਤਾਂ ਅਸੀਂ ਵਿੱਚ ਬੈਠ ਜਾਂਗੇ, ਅਸੀਂ ਵੀ ਕਹਾਂਗੇ ਕਿ ਯਾਰ ਨਹੀਂ, ਇਹ ਆਹ ਚੀਜ਼ ਹੈ, ਇੰਨੀ ਕੁ ਆਪਾਂ ਵੀ ਮੰਨ ਜਾਈਏ। ਪਰ ਜੇ ਕੋਈ ਨੇੜੇ ਨਹੀਂ ਲਾਉਣੀ ਗੱਲ ਹੈ, ਫਿਰ ਉਹਦਾ ਤਾਂ ਕੋਈ ਹੱਲ ਨਹੀਂ ਹੈ ਨਾ।
ਰੱਖੜਾ ਸਾਹਿਬ, ਮੁੱਦਾ ਪੰਜਾਬ ਦਾ ਹੈਗਾ, ਤੁਹਾਨੂੰ ਲੱਗਦਾ ਹੈਗਾ ਕਿ ਸਾਰੀਆਂ ਪਾਰਟੀਆਂ ਨੂੰ ਜਿਹੜਾ ਸਿਰ ਜੋੜ ਕੇ ਗੱਲਬਾਤ ਕਰਨੀ ਚਾਹੀਦੀ ਹੈ ਪੰਜਾਬ ਦੇ ਮੁੱਦੇ ਉੱਤੇ ਸਾਰੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਚਾਹੇ ਬੀਜੇਪੀ, ਕੋਈ ਵੀ ਪਾਰਟੀ ਹੈਗੀ ਹੈ, ਸਾਰਿਆਂ ਨੂੰ ਇਕੱਠੇ ਹੋ ਕੇ ਬੈਠ ਕੇ ਗੱਲ ਕਰਨੀ ਚਾਹੀਦੀ ਹੈ?
ਦੇਖੋ, ਜਿੱਥੇ ਤੱਕ ਤਾਂ ਕਿਸਾਨੀ ਦਾ ਮੁੱਦਾ ਹੈ, ਉੱਥੇ ਸਾਡੀ ਕੋਈ ਪਾਰਟੀ ਨਹੀਂ ਹੈ, ਕੋਈ ਕੁਛ ਹੋਰ ਨਹੀਂ, ਅਸੀਂ ਕਿਸਾਨਾਂ ਦੇ ਨਾਲ ਹਾਂ। ਮੈਂ ਤਾਂ ਇਹੀ ਬੇਨਤੀ ਕਰਦਾ ਕਿ ਸਾਨੂੰ ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ ਹੈ। ਸਾਰੇ ਇਕੱਠੇ ਹੋ ਕੇ ਇੱਕ ਮੰਚ ਦੇ ਉੱਤੇ, ਜਿਵੇਂ ਕਿਸਾਨ ਸਾਰੇ ਇਕੱਠੇ ਨੇ, ਇਸੇ ਤਰ੍ਹਾਂ ਸਾਨੂੰ ਵੀ ਇਕੱਠੇ ਹੋਣਾ ਚਾਹੀਦਾ ਹੈ, ਸਾਰੀਆਂ ਪਾਰਟੀਆਂ ਭੁੱਲ ਜਾਣਾ ਚਾਹੀਦਾ ਹੈ। ਜੇ ਕਿਸਾਨੀ ਹੈਗੀ ਤਾਂ ਅਸੀਂ ਹੈਗੇ, ਤਾਂ ਹੀ ਪੋਲੀਟੀਕਲ ਪਾਰਟੀਆਂ ਨੇ, ਨਹੀਂ ਤਾਂ ਫਿਰ ਕੁਝ ਵੀ ਹੈ ਨਹੀਂ।
ਅੱਛਾ ਰੱਖੜਾ ਸਾਹਿਬ, ਜੇ ਇਹ ਸੰਘਰਸ਼ ਲੰਬਾ ਚੱਲਦਾ, ਕੀ ਸ਼੍ਰੋਮਣੀ ਅਕਾਲੀ ਦਲ ਵੀ ਆਪਣੇ ਜਥੇ ਭੇਜੇਗਾ ਇਹਨਾਂ ਦੀ ਮਦਦ ਦੇ ਲਈ?
ਅਸੀਂ ਤਾਂ ਅੱਜ ਵੀ ਭੇਜਾਂਗੇ, ਕੱਲ੍ਹ ਵੀ ਭੇਜਾਂਗੇ, ਐ ਥੋੜ੍ਹਾ ਹੈ। ਅਸੀਂ ਯਾਰ ਕੋਈ ਅਸੀਂ ਜਿਹੜਾ ਬੈਨਰ ਹੈ ਉਹ ਕਿਸਾਨ ਯੂਨੀਅਨ ਦੇ ਬੈਨਰ ਥੱਲੇ ਭੇਜਾਂਗੇ। ਅਸੀਂ ਇਹ ਨਹੀਂ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਬੈਨਰ ਥੱਲੇ ਭੇਜਾਂਗੇ ਜਾਂ ਕੁਝ ਹੋਰ ਕਰਾਂਗੇ। ਅਸੀਂ ਕੋਈ ਆਪਣੀ ਵੱਖਰੀ ਜਮਾਤ ਨਹੀਂ ਬਣਾਉਣੀ ਹੈ। ਉਹਨਾਂ ਦੇ ਬੈਨਰ, ਉੱਥੇ ਸਾਨੂੰ ਲੰਗਰ ਲਾਉਣੇ ਪੈਣਗੇ, ਉੱਥੇ ਸਾਨੂੰ ਰਹਿਣਾ ਪਊਗਾ, ਸਾਨੂੰ ਉੱਥੇ ਟੈਂਟ ਲਾਉਣੇ ਪੈਣਗੇ, ਰਹਿਣ ਦਾ ਇੰਤਜ਼ਾਮ ਕਰਨਾ ਪਊਗਾ, ਸਾਨੂੰ ਉੱਥੇ ਹਸਪਤਾਲ ਖੋਲ੍ਹਣਾ ਪਊਗਾ, ਸਾਨੂੰ ਟਰਾਂਸਪੋਰਟ ਦੀ ਲੋੜ ਪਊਗੀ, ਉਹ ਵੀ ਕਰਾਂਗੇ। ਪਹਿਲਾਂ ਵੀ ਉੱਥੇ ਕੀਤਾ ਹੈ ਤੇ ਇੱਥੇ ਵੀ ਅਸੀਂ ਹਰ ਚੀਜ਼ ਕਰਾਂਗੇ। ਇਹ ਫੈਸਿਲਿਟੀ ਕਰਨਾ, ਇਹ ਤਾਂ ਸਾਡੀ ਡਿਊਟੀ ਬਣਦੀ ਹੈ, ਫਰਜ਼ ਬਣਦਾ ਹੈ। ਜੇ ਅਸੀਂ 3500 ਕਿਲੋਮੀਟਰ ਤੇ ਜਾ ਕੇ ਤਾਮਿਲਨਾਡੂ ਦੇ ਵਿੱਚ ਲਾ ਸਕਦੇ ਹਾਂ ਤਾਂ ਇੱਥੇ ਕਿਉਂ ਨਹੀਂ ਲਾਵਾਂਗੇ?
Thank you, thank you, thank you.
ਬਹੁਤ ਧੰਨਵਾਦ।